ਜਨਰਲ ਵਰਗ ਦੇ ਪ੍ਰਧਾਨ ਬਲਬੀਰ ਸਿੰਘ ਫੁਗਲਾਣਾ ਦੀ ਅਗਵਾਈ ਹੇਠ ਜਨਰਲ ਵਰਗ ਨੂੰ ਸਰਕਾਰਾਂ ਵੱਲੋਂ ਅਣਗੌਲਿਆ ਕਰਨ ਦੇ ਸਬੰਧ 'ਚ ਇੱਕ PRESS CONFRENCE ਕੀਤੀ ਗਈ। ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਸੂਬਾ ਸਿਆਸੀ ਵਿੰਗ ਦੇ ਆਗੂਆਂ ਵਿੱਚੋਂ ਮੀਤ ਪ੍ਰਧਾਨ ਜਸਵੀਰ ਸਿੰਘ ਗੜਾਂਗ ਮੋਹਾਲੀ ਤੋਂ ਅਤੇ ਜਨਰਲ ਸਕੱਤਰ ਜਗਦੀਸ਼ ਸਿੰਗਲਾ ਸੰਗਰੂਰ ਤੋਂ, ਇਹਨਾਂ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡਾ ਕਿਸੇ ਵੀ ਰਾਜਸੀ ਪਾਰਟੀ ਨਾਲ ਸਿਆਸੀ ਨਾਤਾ ਨਹੀਂ ਹੈ। ਉਹਨਾਂ ਕਿਹਾ ਕਿ ਜਨਰਲ ਵਰਗ ਹਮੇਸ਼ਾ ਹੀ ਲੋਕ ਪੱਖੀ ਫੈਸਲੇ ਤੇ ਸਰਕਾਰਾਂ ਦੀ ਉਸਾਰੂ ਪੱਖੀ ਨੀਤੀਆਂ ਦਾ ਸਮਰਥਨ ਕਰਦਾ ਹੈ ਅਤੇ ਨਾਲ ਹੀ ਜਨਤਾ ਵਿਰੋਧੀ ਕਿਸਾਨਾਂ, ਮੁਲਾਜ਼ਮਾਂ ਅਤੇ ਮਜ਼ਦੂਰਾਂ ਦੇ ਖਿਲਾਫ ਸਰਕਾਰਾਂ ਦੀਆਂ ਮਾਰੂ ਨੀਤੀਆਂ ਦਾ ਡਟ ਕੇ ਵਿਰੋਧ ਵੀ ਕਰਦਾ ਹੈ। ਪਰ ਪਿਛਲੀਆਂ ਮੌਜੂਦਾ ਸਰਕਾਰਾਂ ਨੇ ਵੀ ਜਨਰਲ ਵਰਗ ਦੀਆਂ ਹੱਕੀ ਮੰਗਾਂ ਨੂੰ ਅਣਗੌਲਿਆ ਹੀ ਕੀਤਾ ਅਤੇ ਸਰਕਾਰਾਂ ਨੇ ਜਨਰਲ ਵਰਗ ਦੇ ਹੱਕਾਂ ਵਿੱਚ ਆਏ ਅਦਾਲਤੀ ਫੈਸਲਿਆਂ ਨੂੰ ਲਾਗੂ ਕਰਨ ਦੀ ਬਜਾਏ ਸੰਵਿਧਾਨਕ ਸੋਧਾਂ ਰਾਹੀਂ ਖਤਮ ਹੀ ਕੀਤਾ ਹੈ, ਜਿਵੇਂ ਕਿ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਜਨਰਲ ਵਰਗ ਦੇ ਵਿਦਿਆਰਥੀਆਂ ਨਾਲ ਮੈਰਿਟ ਦੇ ਆਧਾਰ ਤੇ ਵਿਤਕਰਾ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਮੌਜੂਦਾ ਸਰਕਾਰ ਦੇ ਲਗਭਗ ਅਠਾਈ ਬੋਰਡਾਂ ਅਤੇ ਕਾਰਪੋਰੇਸ਼ਨਾਂ ਦੇ ਦਫ਼ਤਰੀ ਅਮਲੇ ਸਮੇਤ ਚੇਅਰਮੈਨ ਲਗਾਏ ਹਨ, ਪਰ ਪਿਛਲੀ ਕਾਂਗਰਸ ਸਰਕਾਰ ਵੱਲੋਂ ਨਿਯੁਕਤ ਕੀਤਾ ਜਨਰਲ ਕਮਿਸ਼ਨ ਦਾ ਚੇਅਰਮੈਨ ਨਹੀਂ ਲਗਾਇਆ ਅਤੇ ਨਾ ਹੀ ਇਸ ਨੂੰ ਦਫ਼ਤਰ ਜਾਂ ਅਮਲਾ ਨਹੀਂ ਦਿੱਤਾ ਗਿਆ, ਜਿਸ ਕਾਰਨ ਜਨਰਲ ਵਰਗ ਨਾਲ ਸੰਬੰਧਿਤ ਕਈ ਮਸਲੇ ਉਲਝੇ ਪਏ ਹਨ, ਜਿਸ ਤੇ ਜਨਰਲ ਵਰਗ ਪ੍ਰਤੀ ਸਰਕਾਰ ਦੀ ਨੀਅਤ ਸਾਫ਼ ਨਜ਼ਰ ਨਹੀਂ ਆ ਰਹੀ। ਇਸ ਮੌਕੇ ਜਨਰਲ ਵਰਗ ਦੇ ਸਿਆਸੀ ਵਿੰਗ ਵੱਲੋਂ ਭਾਰਤ ਸਰਕਾਰ ਦੇ ਚੋਣ ਕਮਿਸ਼ਨ ਅਤੇ ਰਾਸ਼ਟਰਪਤੀ ਤੋਂ ਵੀ ਮੰਗ ਕੀਤੀ ਹੈ ਕਿ ਪੰਜਾਬ ਅੰਦਰ ਜਿਹੜੇ ਲੰਬੇ ਸਮੇਂ ਤੋਂ ਲੋਕ ਸਭਾ ਅਤੇ ਵਿਧਾਨ ਸਭਾ ਹਲਕੇ ਲਗਾਤਾਰ ਰਿਜ਼ਰਵ ਚਲੇ ਆ ਰਹੇ ਹਨ, ਉਹਨਾਂ ਨੂੰ ਰੋਟੇਸ਼ਨ ਵਾਈਜ਼ ਜਾਰੀ ਕੀਤਾ ਜਾਵੇ। ਇਸ ਮੌਕੇ ਉਹਨਾਂ ਨੇ ਸਾਰੀ ਸਿਆਸੀ ਪਾਰਟੀਆਂ ਜੋ ਚੋਣ ਅਖਾੜੇ ਵਿੱਚ ਉਤਰ ਰਹੀਆਂ ਹਨ, ਉਹਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਜਿਹੜੀ ਵੀ ਸਿਆਸੀ ਪਾਰਟੀ ਜਨਰਲ ਵਰਗ ਦੀ ਹੱਕੀਆਂ ਹੱਕੀ ਮੰਗਾਂ ਨੂੰ ਪੂਰੀਆਂ ਕਰੇਗੀ ਜਾਂ ਉਸ ਦਾ ਭਰੋਸਾ ਦੇਵੇਗੀ, ਜਨਰਲ ਵਰਗ ਉਸ ਦੇ ਹੱਕ ਵਿੱਚ ਹੀ ਭੁਗਤਣ ਦਾ ਵਿਚਾਰ ਕਰੇਗਾ। ਉਹਨਾਂ ਇਹ ਵੀ ਕਿਹਾ ਕਿ ਰਾਖਵਾਂਕਰਨ ਆਰਥਿਕ ਪੱਖ ਤੋਂ ਕਮਜ਼ੋਰ ਹਰ ਵਰਗ ਨੂੰ ਮਿਲਣਾ ਚਾਹੀਦਾ ਹੈ ਅਤੇ ਸਰਕਾਰਾਂ ਦੀਆਂ ਮਾਰੂ ਨੀਤੀਆਂ ਕਾਰਨ ਦਲਿਤ ਜਾਤੀ ਗਰੀਬ ਵਰਗ ਤੇ ਜਨਰਲ ਜਾਤੀ ਗਰੀਬ ਵਰਗ ਦੀਆਂ ਗਿਣਤੀਆਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਦਾ ਲਾਭ ਕਰੀਮੀ ਲੇਅਰ ਦੇ ਲੋਕ ਲੈ ਰਹੇ ਹਨ। ਇਹਨਾਂ ਨੂੰ ਰਾਖਵਾਂਕਰਨ ਤੋਂ ਬਾਹਰ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਹਨਾਂ ਕਾਰਨਾਂ ਕਰਕੇ ਪੰਜਾਬ ਪੜ੍ਹਿਆ ਲਿਖਿਆ ਨੌਜਵਾਨ ਰੁਜ਼ਗਾਰ ਦੀ ਭਾਲ ਵਿੱਚ ਵਿਦੇਸ਼ਾਂ ਵੱਲ ਜਾਣ ਲਈ ਮਜਬੂਰ ਹੈ। ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਦੇ ਦਾਖਲੇ ਯੋਗਤਾ ਅਨੁਸਾਰ ਹੀ ਕੀਤੇ ਜਾਣੇ ਚਾਹੀਦੇ ਹਨ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਜਨਰਲ ਵਰਗ ਦੇ ਸਿਆਸੀ ਵਿੰਗ ਵੱਲੋਂ ਕਾਨਫਰੰਸਾਂ ਕਰਕੇ ਜਨਰਲ ਵਰਗ ਨੂੰ ਆਪਣੀਆਂ ਮੰਗਾਂ ਪ੍ਰਤੀ ਲਾਮਬੰਦ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਜਨਰਲ ਵਰਗ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਫ਼ ਸੁਥਰੇ ਅਤੇ ਚੰਗੇ ਅਕਸ ਵਾਲੇ ਉਮੀਦਵਾਰਾਂ ਨੂੰ ਹੀ ਵੋਟ ਦਿੱਤੀ ਜਾਵੇ ਤਾਂ ਕਿ ਮੌਕਾ ਪ੍ਰਸਤ ਅਤੇ ਦਲ ਬਦਲੂਆਂ ਨੂੰ ਮਾਤ ਪਾਈ ਜਾ ਸਕੇ, ਤਾਂ ਜੋ ਕੋਈ ਲੀਡਰ ਜਨਤਾ ਦੀਆਂ ਭਾਵਨਾਵਾਂ ਨਾਲ ਖਿਲਵਾੜ ਨਾ ਕਰ ਸਕੇ। ਹੁਸ਼ਿਆਰਪੁਰ ਤੋਂ ਕੈਮਰਾਮੈਨ ਪਵਨ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਹਾਂਜੀ ਬਾਬਾ ਜੀ, ਕੀ ਮੁੱਦਾ, ਕਿਸ ਸੰਬੰਧ ਵਿੱਚ ਅੱਜ PRESS CONFRENCE ਰੱਖੀ ਗਈ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜਿਹੜਾ ਮਿਸ਼ਨ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਿਸ਼ਨ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਗੁਰੂ ਕਲਗੀਧਰ ਪਿਤਾ ਜੀ ਦੇ ਬਚਨ ਆ। ਪਰ ਸਾਰੇ ਵਰਗਾਂ ਨੂੰ ਨੁਮਾਇ- ਨੁਮਾਇੰਦਗੀ ਮਿਲਣੀ ਚਾਹੀਦੀ ਆ। ਜਿਸ ਤਰ੍ਹਾਂ ਬਾਕੀ ਵ- ਮ- ਵਰਗਾਂ ਦੇ ਚੇਅਰਮੈਨ ਸਟਾਫ ਲੱਗੇ ਆ, ਇਸ ਤਰ੍ਹਾਂ ਜਨਰਲ ਵਰਗ ਦਾ ਵੀ ਜਿਹੜਾ ਚੇਅਰਮੈਨ ਲੱਗਣਾ ਚਾਹੀਦਾ, ਸਟਾਫ ਲੱਗਣਾ ਚਾਹੀਦਾ, ਕਿਉਂਕਿ ਆਪੋ ਆਪਣੇ ਜਿਹੜੇ ਉਹ ਡਿਮਾਂਡਸ ਹੈਗੀ ਜਾਂ ਆਪਣੇ ਚੇਅਰਮੈਨ ਦੱਸਣ, ਚੇਅਰਮੈਨ ਸਰਕਾਰ ਤੱਕ ਪਹੁੰਚਾਵੇ, ਤਾਂ ਉਹ ਜਿਹੜੀਆਂ ਸਹੂਲਤਾਂ ਮਿਲ ਸਕਣ ਸਾਰਿਆਂ ਨੂੰ। ਹਾਂਜੀ, ਖਾਲਸਾ ਵਾਹਿਗੁਰੂ।
ਆ ਬਲਵੀਰ ਸਿੰਘ ਫੁਗਲਾਣਾ ਜੀ, ਪ੍ਰਧਾਨ। ਮੇਨ ਮੁੱਦਾ ਤਾਂ ਜੀ ਸਾਡਾ ਇਹ ਆ ਵੀ ਸਾਡੀ ਲੰਮੇ ਸਮੇਂ ਤੋਂ ਮੰਗ ਹੈ ਵੀ ਸਾਡਾ ਜਿਹੜਾ ਜਨਰਲ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕੀਤਾ ਜਾਵੇ, ਔਰ ਪਿਛਲੀਆਂ ਸਰਕਾਰਾਂ ਦੇ ਤਕਰੀਬਨ ਅਸੀਂ ਜਦੋਂ ਦੀ ਇਹ ਮੰਗ ਕਰਦੇ ਹਾਂ, ਲੇਕਿਨ ਪਿਛਲੀ ਚੰਨੀ ਸਰਕਾਰ ਨੇ ਜਿਹੜਾ ਸਾਡਾ ਇਹ ਕਮਿਸ਼ਨ ਕਾਇਮ ਕਰਕੇ ਉਹਦਾ ਚੇਅਰਮੈਨ ਲਗਾਇਆ ਸੀ ਡਾਕਟਰ ਨਵਜੋਤ ਸਿੰਘ ਦਾਹੀਆ, ਪਰ ਉਹ ਇਲੈਕਸ਼ਨ ਲੜਨ ਕਰਕੇ ਜਿਹੜਾ ਉਹ ਰਿਜ਼ਾਈਨ ਕਰ ਗਏ। ਰਿਜ਼ਾਈਨ ਕਰਨ ਤੋਂ ਬਾਅਦ ਅੱਜ ਤਕਰੀਬਨ ਆਮ ਆਦਮੀ ਪਾਰਟੀ ਨੂੰ ਦੋ ਸਾਲ ਹੋ ਗਏ ਨੇ। ਦੋ ਸਾਲ ਦਾ ਸਮਾਂ ਬੀਤਣ ਦੇ ਬਾਵਜੂਦ ਅਸੀਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ, ਐਮ ਐਲ ਏ ਸਾਹਿਬਾਨ ਨੂੰ, ਮੰਤਰੀ ਸਾਹਿਬਾਨ ਨੂੰ, ਈਵਨ ਜਿਹੜੀ ਵਿਧਾਨ ਸਭਾ ਦੀ ਕਮੇਟੀ ਹੈ ਉਹਨਾਂ ਨੂੰ ਵੀ ਇਹ ਮੰਗ ਪੱਤਰ ਦੇ ਚੁੱਕੇ ਹਾਂ ਕਿ ਸਾਡਾ ਜਿਹੜਾ ਜਨਰਲ ਕਮਿਸ਼ਨ ਸਥਾਪਿਤ ਕੀਤਾ ਜਾਵੇ, ਪਰ ਸਾਡੀ ਅੱਜ ਤਾਈਂ ਸੁਣਵਾਈ ਨਹੀਂ ਕੀਤੀ ਗਈ। ਸੋ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਜਿੱਥੇ ਹੋਰ ਤੁਸੀਂ ਅਠਾਈ ਬੋਰਡਾਂ ਤੇ ਕਾਰਪੋਰੇਸ਼ਨਾਂ ਦੇ ਚੇਅਰਮੈਨ ਲਾਏ ਆ, ਤੇ ਸਾਡਾ ਜਨਰਲ ਕਮਿਸ਼ਨ ਸਥਾਪਿਤ ਕਰਨ ਦੇ ਵਿੱਚ ਕੀ ਪ੍ਰੋਬਲਮ ਹੈ? ਸੋ ਸਾਡਾ ਜਲਦੀ ਤੋਂ ਜਲਦੀ ਜਨਰਲ ਕਮਿਸ਼ਨ ਸਥਾਪਿਤ ਕੀਤਾ ਜਾਵੇ, ਉਹਦਾ ਜਿਹੜਾ ਅਮਲਾ ਫੈਲਾ ਉਹ ਲਾਇਆ ਜਾਵੇ, ਦਫ਼ਤਰ ਦਿੱਤਾ ਜਾਵੇ। ਅਗਰ ਸਰਕਾਰ ਨੇ ਸਾਡੀ ਇਸ ਮੰਗ ਵੱਲ ਧਿਆਨ ਨਾ ਦਿੱਤਾ ਤਾਂ ਫਿਰ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਵਿਰੋਧ ਵੀ ਕਰਾਂਗੇ, ਜਿਹੜੀਆਂ ਸਾਡੀਆਂ ਮੰਗਾਂ ਦਾ ਸਮਰਥਨ ਕਰਨਗੇ ਉਹਨਾਂ ਦਾ ਡਟ ਕੇ ਹਮਾਇਤ ਕਰਾਂਗੇ, ਬਾਕੀਆਂ ਦਾ ਜਿਹੜਾ ਸਾਰਾ ਵਿਰੋਧ ਕਰਾਂਗੇ।
ਤਾਂ ਕਿੱਥੇ ਕਮੀਆਂ ਮੰਨਦੇ ਹੋ ਕਿ ਜਨਰਲ ਵਰਗ ਨੂੰ ਜਿਹੜਾ ਕਿ ਅਣਗੌਲਿਆ ਕੀਤਾ ਜਾ ਰਿਹਾ?
ਇਹ ਤਾਂ ਜੀ ਹਰੇਕ ਫਰੰਟ ਦੇ ਉੱਤੇ ਕੀਤਾ ਜਾ ਰਿਹਾ, ਇੱਕ ਤੇ ਨਹੀਂ ਹੈਗਾ, ਹਰੇਕ ਫਰੰਟ ਤੇ, ਚਾਹੇ ਉਹ ਸਕੂਲਾਂ ਕਾਲਜਾਂ ਦੀ ਗੱਲ ਹੋਵੇ, ਚਾਹੇ ਮੁਲਾਜ਼ਮਾਂ ਦੀ ਗੱਲ ਹੋਵੇ, ਜਨਰਲ ਵਰਗ ਨੂੰ ਹਰੇਕ ਫਰੰਟ ਦੇ ਉੱਤੇ ਜਿਹੜਾ ਇਗਨੋਰ ਕੀਤਾ ਜਾਂਦਾ ਔਰ ਉਹਨੂੰ ਮਾਰ ਜਿਹੜੀ ਮਾਰ ਪਾਈ ਜਾਂਦੀ ਹੈ।
ਜੇ ਗੱਲ ਕਰੀਏ, ਜਿਹੜੇ ਪੰਜਾਬ ਦੇ ਹੁਣ ਤੱਕ ਮੁੱਖ ਮੰਤਰੀ ਰਹੇ ਨੇ, ਜਨਰਲ ਵਰਗ ਦੇ ਵਿੱਚੋਂ ਰਹੇ ਨੇ, ਪਰ ਫਿਰ ਵੀ ਜਨਰਲ ਵਰਗ ਨੂੰ ਇੱਕ ਵਿਸ਼ੇਸ਼ ਜਿਹੜੀ ਥਾਂ ਹੈ ਉਹ ਨਹੀਂ ਮਿਲ ਰਹੀ।
ਦੇਖੋ, ਭਾਵੇਂ ਕਿ ਇਹ ਤਰਾਸਦੀ, ਮੈਂ ਤਾਂ ਇਹ ਕਹੂੰਗਾ ਕਿ ਸਾਡੀ ਇਹ ਤਰਾਸਦੀ ਆ ਕਿ ਅੱਜ ਤੱਕ ਜਿੰਨੇ ਵੀ ਮੁੱਖ ਮੰਤਰੀ ਜ਼ਿਆਦਾਤਰ ਸਾਡੇ ਰਹੇ ਆ ਜਨਰਲ ਵਰਗ ਦੇ ਰਹੇ ਆ, ਪਰ ਅਸੀਂ ਉਹ ਕੀ ਕਹਿੰਦੇ ਹੁੰਦੇ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਵੀ ਸਾਡੀ ਤਾਂ ਜਨਰਲ ਹੁੰਦਿਆਂ ਹੋਇਆਂ ਵੀ ਸਾਡੀ ਅੱਜ ਤਾਈਂ ਇਹ ਡਿਮਾਂਡ ਨਹੀਂ ਪੂਰੀ ਹੋਈ, ਜਦ ਕਿ ਸਾਡੀ ਮੇਨ ਡਿਮਾਂਡ ਇਹੋ ਹੀ ਆ ਵੀ ਸਾਡਾ ਜਿਹੜਾ ਕਮਿਸ਼ਨ ਸਥਾਪਿਤ ਕੀਤਾ ਜਾਵੇ, ਲੇਕਿਨ ਕਿਸੇ ਨੇ ਨਹੀਂ ਕੀਤਾ। ਪਿਛਲੀ ਸਰਕਾਰ ਨੇ ਕੀਤਾ ਸੀ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਹਾਂਜੀ, ਧੰਨਵਾਦ।
ਹੁਣ ਅਸੀਂ ਇੱਕ ਗੱਲ ਦੀ ਵਿਸ਼ੇਸ਼ ਤੌਰ ਤੇ ਸਰਕਾਰ ਹੈ ਜਿਹੜੀ, ਉਹ ਇਹ ਵਾਅਦੇ ਕਰਕੇ ਆਈ ਸੀ ਵੀ ਅਸੀਂ ਆਉਣ ਸਾਰ ਜਿਹੜੀ ਓ ਪੀ ਐਸ ਹੈ, ਓਲਡ ਪੈਨਸ਼ਨ ਸਕੀਮ, ਪੰਜਾਬ ਦੇ ਵਿੱਚ ਲਾਗੂ ਕਰਾਂਗੇ, ਪਰ ਦੋ ਸਾਲ ਤੋਂ ਕੇਜਰੀਵਾਲ ਨੇ ਦਿੱਲੀ ਵੀ ਅਨਾਉਂਸ ਕੀਤਾ ਸੀ ਅਸੀਂ ਲਾਗੂ ਕਰਤੀ। ਜਿੱਥੇ ਵੀ ਇਹ ਕਿਸੇ ਵੀ ਜਾਂਦੇ ਸੀ ਜਿਹੜੇ ਇਲੈਕਸ਼ਨਾਂ 'ਚ, ਹਿਮਾਚਲ 'ਚ ਵੀ ਲਾਗੂ ਵੀ ਅਸੀਂ ਲਾਗੂ ਪੰਜਾਬ 'ਚ ਕਰਤੀ। ਇਹ ਝੂਠ ਬਾਰ-ਬਾਰ ਬੋਲਦੇ ਨੇ ਸਮਾਂ ਦੇ ਕੇ, ਪਰ N P S scheme, new pension scheme ਹੀ ਉਰੇ ਲਾਗੂ ਹੈ। ਜੇਕਰ ਸਰਕਾਰ ਨੂੰ ਇੰਨੀ ਵਧੀਆ ਲੱਗਦੀ ਹੈ ਤਾਂ ਮੈਂ ਇਹ ਗੱਲ ਕਹਿਣਾ ਤਾਂ ਜਿਹੜੇ ਸਰਕਾਰੀ ਐਮ ਐਲ ਏ ਨੇ, ਐਮ ਪੀਜ਼ ਨੇ ਤੇ ਵਜ਼ੀਰ ਨੇ, ਉਹ ਸਾਰੇ ਕਿਉਂ ਓਲਡ ਪੈਨਸ਼ਨ ਸਕੀਮ ਦੇ ਅਧੀਨ ਪੈਨਸ਼ਨ ਲੈਂਦੇ ਨੇ? ਉਹਨਾਂ ਨੂੰ ਵੀ ਐਨ ਪੀ ਐਸ ਲੈਣੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ। ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਲੰਬਾ ਸਮਾਂ ਆਪਣਾ ਸੇਵਾ ਕਰਦੇ ਨੇ ਤੇ ਉਹਨਾਂ ਨੂੰ ਇਹ ਰਿਵਾਰਡ ਮਿਲਣਾ ਚਾਹੀਦਾ। Thank you.
ਤੇ ਮੈਂ ਜਸਵੀਰ ਸਿੰਘ ਗੜਾਂਗ, ਜ਼ਿਲ੍ਹਾ ਮੋਹਾਲੀ ਨੂੰ ਬਿਲੋਂਗ ਕਰਦਾ, ਤੇ ਜਿਹੜਾ ਅਸੀਂ ਰਾਜਨੀਤਿਕ ਵਿੰਗ ਦਾ ਗਠਨ ਕੀਤਾ ਪਿਛਲੇ ਦਿਨੀ ਮੋਹਾਲੀ ਦੇ ਵਿੱਚ, ਉਹਦਾ ਮੀਤ ਪ੍ਰਧਾਨ ਹੈ। ਤੇ ਸਾਡੀਆਂ ਅੱਜ ਦੋ ਹੀ ਮੰਗਾਂ ਨੂੰ ਅਸੀਂ ਮੁੱਖ ਲੈ ਕੇ ਵੈਸੇ ਚੱਲਦੇ ਹਾਂ। ਉਹਦੇ ਸਭ ਤੋਂ ਪਹਿਲੀ ਮੰਗ ਹੈਗੀ ਸਾਡਾ ਜਿਹੜਾ ਕਾਂਗਰਸ ਸਰਕਾਰ ਵੇਲੇ ਚੰਨੀ ਸਰਕਾਰ ਨੇ ਜਾਂਦੇ ਜਾਂਦੇ ਜਨਰਲ ਕੈਟਾਗਰੀ ਕਮਿਸ਼ਨ ਹੈ ਜਿਹੜਾ ਉਹ ਸਥਾਪਿਤ ਕੀਤਾ ਸੀ, ਕਿ ਉਸ ਦਾ ਦੋ ਮੈਂਬਰ ਤੇ ਇੱਕ ਚੇਅਰਮੈਨ ਵੀ ਨਿਯੁਕਤ ਕਰਤਾ ਸੀ। ਪਰ ਜਦੋਂ ਸਰਕਾਰ ਬਦਲ ਗਈ, ਸਰਕਾਰ ਬਦਲਣ ਤੋਂ ਬਾਅਦ ਸਾਡਾ ਚੇਅਰਮੈਨ ਸੀ ਜਿਹੜਾ ਉਹਨੇ ਨਕੋਦਰ ਤੋਂ ਚੋਣ ਲੜ ਲਈ ਸੀ, ਇਸ ਕਰਕੇ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲ ਦਾ ਸਮਾਂ ਬੀਤ ਜਾਣ ਤੇ ਵੀ ਕਮਿਸ਼ਨ ਦਾ ਕੋਈ ਚੇਅਰਮੈਨ ਨਹੀਂ ਲਾਇਆ, ਕੋਈ ਦਫ਼ਤਰੀ ਉਹਨਾਂ ਨੂੰ ਅਮਲਾ ਨਹੀਂ ਦਿੱਤਾ ਤੇ ਉਹ ਜਿਉਂ ਦਾ ਤਿਉਂ ਪਿਆ। ਜਦ ਕਿ ਅਸੀਂ ਕੈਬਨਿਟ ਮਿਨਿਸਟਰਾਂ ਦੀ ਇੱਕ ਕਮੇਟੀ ਬਣੀ ਆ, ਜਿਹਦੇ 'ਚ ਅਮਨ ਅਰੋੜਾ ਜੀ ਤੇ ਆਪਣੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਤੇ ਕੁਲਦੀਪ ਸਿੰਘ ਧਾਲੀਵਾਲ, ਇਹ ਤਿੰਨ ਮੈਂਬਰੀ ਕਮੇਟੀ ਸੀ। ਇਹਨਾਂ ਨੇ ਸਾਨੂੰ ਸਮਾਂ ਵੀ ਦਿੱਤਾ ਸੀ, ਪਰ ਸਮਾਂ ਦੇਣ ਦੇ ਬਾਵਜੂਦ ਅਸੀਂ ਮੀਟਿੰਗ ਕਰਨ ਪਹੁੰਚੇ ਆ, ਇਹਨਾਂ ਚੋਂ ਦੋ ਮੰਤਰੀ ਜਿਹੜੇ ਹੈਗੇ ਸਾਡੇ ਨਾਲ ਮੀਟਿੰਗ ਵੀ ਨਹੀਂ ਕੀਤੀ ਉਹਨਾਂ ਨੇ, ਕਿਉਂਕਿ ਸਾਡੀਆਂ ਗੱਲਾਂ ਨੂੰ ਉਹ ਫੇਸ ਹੀ ਨਹੀਂ ਕਰ ਪਾਉਂਦੇ। ਤੇ ਉਹਨਾਂ ਚੋਂ ਹਰਪਾਲ ਚੀਮਾ ਜੀ ਗਾਇਬ ਹੋ ਗਏ ਤੇ ਕੁਲਦੀਪ ਧਾਲੀਵਾਲ ਜੀ ਗਾਇਬ ਹੋ ਗਏ ਤੇ ਇਕੱਲੇ ਅਮਨ ਅਰੋੜਾ ਜੀ ਨੇ ਮੀਟਿੰਗ ਕੀਤੀ ਹੈ। ਔਰ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਮੰਨਿਆ ਬਿਲਕੁਲ ਤੁਹਾਡੀ ਮੰਗ ਜਾਇਜ਼ ਹੈ, ਕਿਉਂਕਿ ਅਸੀਂ ਕਿਸੇ ਦਾ ਹੱਕ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਹਾਂ। ਸਾਡੇ ਕੋਲ ਇਹੋ ਜਿਹਾ ਰਿਕਾਰਡ ਹੈ ਵੀ ਐਟਰੋਸਿਟੀ ਐਕਟ ਦੇ ਵਿੱਚ ਲਗਭਗ ਅਠਾਨਵੇਂ ਫੀਸਦੀ ਮਾਮਲੇ ਆ ਜਿਹੜੇ ਉਹਦੇ ਝੂਠੇ ਪਾਏ ਗਏ। ਕਿੱਥੇ ਜਾਈਏ ਅਸੀਂ? ਸਾਡਾ ਕੋਈ ਪਲੇਟਫਾਰਮ ਹੈ ਨਹੀਂ। ਇੱਕ ਪਲੇਟਫਾਰਮ ਮਿਲਿਆ ਤਾਂ ਸਾਡਾ, ਉਹਨੂੰ ਵੀ ਚੱਲਦਾ ਨਹੀਂ ਕੀਤਾ ਜਾਂਦਾ। ਹੋਰ ਕੈਟਾਗਰੀਆਂ ਦੇ ਵੱਖ-ਵੱਖ ਬਹੁਤ ਤਰ੍ਹਾਂ ਦੇ ਪਲੇਟਫਾਰਮ ਨੇ ਜਿੱਥੇ ਜਾ ਕੇ ਉਹ ਆਪਣਾ ਰੋਣਾ ਰੋ ਸਕਦੇ ਨੇ, ਪਰ ਸਾਨੂੰ ਤਾਂ ਇੱਕ ਪਲੇਟਫਾਰਮ ਮਿਲਿਆ ਸੀ ਜਿਹਨੂੰ ਸਰਕਾਰ ਉਹਨੂੰ ਵੀ ਅਣਗੌਲਿਆ ਕਰ ਰਹੀ ਹੈ। ਸੋ ਸਾਡੀ ਪੰਜਾਬ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਕਿ ਜਲਦੀ ਤੋਂ ਜਲਦੀ ਇਹ ਇਹਦਾ ਚੇਅਰਮੈਨ ਨਿਯੁਕਤ ਕੀਤਾ ਜਾਵੇ ਤੇ ਸੈਕਟਰੀਏਟ ਦੇ ਵਿੱਚ ਦਫ਼ਤਰੀ ਅਮਲਾ ਨਿਯੁਕਤ ਕਰਕੇ ਇਹਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ। ਜੇਕਰ ਇਹ ਸਾਡੀ ਮੰਗ ਨੂੰ ਸਰਕਾਰ ਮੰਨਦੀ ਹੈ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੀ ਹਮਾਇਤ ਕਰਾਂਗੇ। ਜੇਕਰ ਇਹ ਸਾਡੀ ਮੰਗ ਇਲੈਕਸ਼ਨ ਤੋਂ ਪਹਿਲਾਂ ਨਾ ਮੰਨੀ ਗਈ ਤਾਂ ਡਟ ਕੇ ਆਮ ਆਦਮੀ ਪਾਰਟੀ ਦਾ ਅਸੀਂ ਵਿਰੋਧ ਕਰਾਂਗੇ ਤੇ ਜਿਹੜੀ ਪਾਰਟੀ ਸਾਡੀਆਂ ਮੰਗਾਂ ਦਾ ਸਮਰਥਨ ਕਰੂਗੀ, ਅਸੀਂ ਮੋਹਾਲੀ ਵੀ ਮੰਗ ਕੀਤੀ ਹੈ, ਜਿਹੜੀ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਪਾਉਣਗੇ ਉਹਨਾਂ ਦਾ ਅਸੀਂ ਡਟ ਕੇ ਸਮਰਥਨ ਕਰਾਂਗੇ। Thank you very much.